ਜਿਸ ਤਰ੍ਹਾਂ ਜੋ ਸਾਰੇ ਕੈਂਡੀਡੇਟ ਜਾਣਦੇ ਨੇ, ਜੋ ਬਾਈ ਅਗਸਤ ਅੱਜ ਈਟੀਟੀ ਉਨਾਹਠ ਸੌ ਚੁਰਾਨਵੇਂ ਦੀ ਸਕਰੂਟਨੀ ਸੀ, ਜਿਨ੍ਹਾਂ ਕੈਂਡੀਡੇਟ ਦਾ ਜੋ ਪੇਪਰ ਰੀਕੰਡਕਟ ਹੋਣ ਤੋਂ ਬਾਅਦ ਇਹ ਪੇਪਰ ਰੀਕੰਡਕਟ ਹੋਇਆ। ਉਨਾਹਠ ਸੌ ਚੁਰਾਨਵੇਂ ਭਰਤੀ ਵਿੱਚ ਅੱਜ ਜੋ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ। ਸੋ ਸਕਰੂਟਨੀ ਲਿਸਟਾਂ ਜੋ ਗਰੁੱਪਾਂ ਦੇ ਵਿੱਚ ਆਈਆਂ ਨੇ, ਤੁਸੀਂ ਵੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਸੋਰਸ ਇਸ ਦਾ ਗਰੁੱਪ ਹੀ ਨੇ ਜੋ ਵਾਇਰਲ ਹੋਈਆਂ ਨੇ ਸੋਸ਼ਲ ਮੀਡੀਆ ਤੇ, ਕਿਉਂਕਿ ਅਫੀਸ਼ੀਅਲੀ ਤੌਰ ਤੇ ਲਿਸਟਾਂ ਆਊਟ ਨਹੀਂ ਹੋਈਆਂ ਨੇ। ਗਰੁੱਪਾਂ ਦੇ ਵਿੱਚ ਉੱਥੋਂ ਜੋ ਡਿਪਾਰਟਮੈਂਟ ਵਿੱਚ ਲਿਸਟਾਂ ਸੀ, ਉਹ ਵਾਇਰਲ ਕੀਤੀਆਂ ਕਿਸੇ ਕੈਂਡੀਡੇਟ ਦੁਆਰਾ ਜੋ ਉੱਥੇ ਗਏ ਸੀ। ਤਾਂ ਦੇਖ ਸਕਦੇ ਹੋ, ਜੋ ਪਹਿਲਾਂ ਜਰਨਲ ਦੀ ਗੱਲ ਕਰ ਲੈਂਦੇ ਹਾਂ, ਇੱਕ ਸੌ ਚੁਤਾਲੀ ਮਾਰਕਸ ਤੋਂ ਲੈ ਕੇ ਇੱਕ ਸੌ ਜੋ ਮੈਰਿਟ ਪਹਿਲਾਂ ਗਈ ਸੀ ਇੱਕ ਸੌ ਚੌਵੀ, ਉੱਥੋਂ ਤੱਕ ਕਿੰਨੇ ਕੈਂਡੀਡੇਟ ਜੋ ਹੋਰ ਬੁਲਾਏ ਗਏ ਨੇ। ਸੋ ਲਗਭਗ ਜੋ ਪਹਿਲਾਂ ਇੱਕ ਡਾਟਾ ਨਿਕਲਿਆ ਸੀ, ਮੈਂ ਵੀ ਤੁਹਾਨੂੰ ਦੱਸ ਦਿੰਦਾ, ਦੱਸਿਆ ਸੀ ਕਈ ਵਾਰ ਕਿ ਆਲਮੋਸਟ ਬਾਹਠ ਕੁ ਨੰਬਰ ਤੱਕ, ਬਿਆਸੀ ਕੁ ਕੈਂਡੀਡੇਟ, ਅੱਸੀ ਬਿਆਸੀ ਦੀ ਜੋ ਸੱਠ ਨੰਬਰ ਤੱਕ ਗੱਲ ਚੱਲਦੀ ਹੁੰਦੀ ਸੀ ਕਿ ਇੰਨੇ ਹੀ ਐਡ ਹੋਣਗੇ। ਸੋ ਆਲਮੋਸਟ ਉਹੀ ਡਾਟਾ ਹੈ, ਬਿਆਸੀ ਕੈਂਡੀਡੇਟ ਦੇਖ ਸਕਦੇ ਹੋ ਜੋ ਸੀਰੀਅਲ ਨੰਬਰ ਇੱਧਰ ਤੁਸੀਂ ਜਰਨਲ ਦੇ ਵਿੱਚ ਜੋ ਬਿਆਸੀ ਕੈਂਡੀਡੇਟ ਹੀ ਜੋ ਆਏ ਨੇ ਸਾਰੀਆਂ ਕੈਟਾਗਰੀਆਂ ਦੇ। ਸੋ ਕੋਈ ਬਹੁਤਾ ਵੱਡਾ ਫੇਰ ਬਦਲ ਨਹੀਂ ਹੈ, ਕਿਉਂਕਿ ਕਾਫੀ ਛਿਆਹਠ ਮਿਣਤੀ ਵਾਲੇ ਪੇਪਰ ਦੇਣ ਨਹੀਂ ਗਏ। ਪਹਿਲਾਂ ਲੱਗਦਾ ਸੀ ਕਿ ਪੇਪਰ ਰੀਕੰਡਕਟ ਹੋਣ ਨਾਲ ਹੋ ਸਕਦਾ ਕੋਈ ਨੁਕਸਾਨ ਹੋ ਜੇ, ਪਰ ਨੁਕਸਾਨ ਦੀ ਬਜਾਏ ਬੈਨੀਫਿਟ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਰੈਂਕ ਪੇਪਰ ਹੋਣ ਤੋਂ ਬਾਅਦ ਵੀ ਕੈਂਡੀਡੇਟਾਂ ਦੇ ਘਟੇ ਨੇ, ਚਾਹੇ ਕੁਝ ਕੈਂਡੀਡੇਟ ਐਡ ਹੋਏ ਨੇ। ਸੋ ਮੇਨਲੀ ਹੈ ਜੋ ਆਪਾਂ ਮੈਰਿਟ ਪ੍ਰਭਾਵਿਤ ਹੁੰਦੀ ਹੈ, ਜੋ ਜਿੰਨੀ ਸਕਰੂਟਨੀ ਹੋਈ ਹੈ ਸਤਵੰਜਾ, ਅਠਵੰਜਾ, ਉਨਾਹਠ ਨੰਬਰ ਤੱਕ ਜਾਂ ਸੱਠ ਤੱਕ, ਸੋ ਉਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਣ ਵਾਲਾ। ਬਾਕੀ ਦੇਖਦੇ ਹਾਂ, ਕਿਉਂਕਿ ਜੋ ਸਾਰੀ ਗਿਣਤੀ ਹੈ ਮੇਨ ਕੈਟਾਗਰੀਆਂ ਨੇ general, B C, S C, R O, almost ਇੱਕ ਸੌ ਛਿਆਹਠ ਕੈਂਡੀਡੇਟ ਨੇ ਸਿਰਫ ਜੋ ਐਡ ਹੋਏ ਨੇ। ਬਾਕੀ ਇੱਕ ਕੈਟਾਗਰੀ ਅਜਿਹੀ ਹੈ ਜਿਸ ਵਿੱਚ ਜ਼ਿਆਦਾ ਕੈਂਡੀਡੇਟ ਐਡ ਹੋਏ ਨੇ, ਤੁਸੀਂ ਦੇਖ ਸਕਦੇ ਹੋ ਅੱਗੇ। ਬੀ ਸੀ ਕੈਂਡੀਡੇਟ ਨੇ ਇੱਕ ਸੌ ਬਾਈ ਤੋਂ ਲੈ ਕੇ ਜੋ ਇਹਨਾਂ ਦੀ ਸਕਰੂਟਨੀ ਹੋਈ ਸੀ ਅਠਵੰਜਾ ਤੱਕ, ਮਤਲਬ ਇੱਕ ਸੌ ਸੋਲਾਂ ਤੱਕ, ਤਾਂ ਇਸ ਦੇ ਵਿੱਚ ਜੋ ਉਨੱਤੀ ਕੈਂਡੀਡੇਟ ਬੀ ਸੀ ਕੈਟਾਗਰੀ ਦੇ ਵਿੱਚ ਸ਼ਾਮਲ ਹੋਏ ਨੇ। ਤੁਸੀਂ ਦੇਖ ਸਕਦੇ ਹੋ ਉਨੱਤੀ ਕੈਂਡੀਡੇਟ ਜੋ ਇੱਕ ਸੌ ਸੋਲਾਂ ਨੰਬਰ ਤੱਕ ਐਂਟਰ, ਮਤਲਬ ਜੋ ਸਕਰੂਟਨੀ ਕਰਵਾਉਣ ਅੱਜ ਆਏ ਨੇ। ਇਸ ਤੋਂ ਬਾਅਦ ਈ ਡਬਲਯੂ ਐਸ ਦੀ ਗੱਲ ਚੱਲਦੀ ਹੈ। E W S for general category ਜੋ ਇਹਨਾਂ ਨੇ ਜੋ ਬੁਲਾਏ ਨੇ candidate E W S for general, ਇੱਕ ਸੌ ਬਾਈ ਤੋਂ ਜੋ ਸਕਰੂਟਨੀ ਹੋਈ ਸੀ ਇੱਕ ਸੌ ਸੋਲਾਂ ਤੱਕ ਇਹਨਾਂ ਦੀ, ਸਤਾਰਾਂ ਕੈਂਡੀਡੇਟ ਇਸ ਕੈਟਾਗਰੀ ਵਿੱਚ ਨੇ। ਫਰੀਡਮ ਫਾਈਟਰ ਵਿੱਚ ਤਿੰਨ ਨੇ।
ਤਾਂ ਇਸ ਤੋਂ ਅੱਗੇ ਜੋ ਐਸ ਸੀ ਆਰ ਓ ਨੇ, ਜੋ ਵੀ ਇੱਕ ਸੌ ਬਾਈ ਤੋਂ ਲੈ ਕੇ S C R and O ਦੇ ਵਿੱਚ ਕੈਂਡੀਡੇਟ ਤੁਸੀਂ ਇੱਕ ਸੌ ਚੌਦਾਂ ਤੱਕ ਸਕਰੂਟਨੀ ਹੋਈ ਸੀ, ਤਾਂ ਇਸ ਦੇ ਵਿੱਚ ਛੱਤੀ ਕੈਂਡੀਡੇਟ ਨੇ। ਸੋ ਓਵਰਆਲ ਮੈਂ ਤੁਹਾਨੂੰ ਦੱਸ ਚੁੱਕਿਆ, S C R O, B C, ਠੀਕ ਹੈ, ਇਹਨਾਂ ਵਿੱਚ ਜੋ ਬਹੁਤ ਰੇਅਰ ਕੈਂਡੀਡੇਟ ਨਾ ਮਾਤਰ ਹੀ ਕਹਿ ਸਕਦੇ ਹੋ, ਕਿਉਂਕਿ ਜੇ ਐਬਸੈਂਟੀ ਨਾਟ ਜੁਆਇਨਿੰਗ ਡਾਟਾ ਛਿਆਹਠ ਪੈਂਤੀ ਦਾ ਨਿਕਲਣ ਤੇ ਬਹੁਤ ਜ਼ਿਆਦਾ ਟਾਈਮ ਲੱਗਣਾ ਸੀ। ਸੋ ਪਹਿਲਾਂ ਹੀ ਨਿਕਲ ਗਏ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਸੈਕਿੰਡ ਲਿਸਟਾਂ ਛਿਆਹਠ ਪੈਂਤੀ ਦੀਆਂ ਆਈਆਂ ਸੀ ਅਤੇ ਉਹ ਕੈਂਡੀਡੇਟ ਉੱਧਰ ਜੁਆਇਨ ਕਰ ਗਏ ਨੇ। ਸਾਰਿਆਂ ਨਾਲੋਂ ਵੱਡੀ ਗੱਲ ਇੱਥੇ ਇੱਕ category the S C M and B, ਕਿਉਂਕਿ ਤੁਹਾਨੂੰ ਵੀ ਪਤਾ ਰੀਕੰਡਕਟ ਪੇਪਰ ਕਿਉਂ ਹੋਇਆ, ਕਿਹੜੀ ਕੈਟਾਗਰੀ ਦੇ ਜੋ ਮਤਲਬ ਕਿਸ ਤਰ੍ਹਾਂ, ਚਲੋ ਜੋ ਹੋਇਆ ਰੂਲ ਅਕੋਰਡਿੰਗ, ਆਰਡਰਸ ਅਕੋਰਡਿੰਗ ਹੋਇਆ। ਅਤੇ ਐਮ ਬੀ ਦੇ ਕੈਂਡੀਡੇਟ ਤੁਸੀਂ ਦੇਖ ਸਕਦੇ ਹੋ, S C M and B ਦੇ ਵੱਡੀ ਗਿਣਤੀ ਵਿੱਚ ਜੋ ਕੈਂਡੀਡੇਟ ਪਾਸ ਆਊਟ ਹੋਣੇ ਸੀ, ਕਿਉਂਕਿ ਇਹਨਾਂ ਦੀ ਮੈਰਿਟ ਅਲੱਗ ਹੈ। ਦੂਜੇ ਕੈਂਡੀਡੇਟਾਂ ਨੂੰ ਇਹਨਾਂ ਦੀ ਗਿਣਤੀ ਦੇਖ ਕੇ ਘਬਰਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹਨਾਂ ਦੀਆਂ ਵੈਕੈਂਸੀ ਆਪਣੀ ਕੈਟਾਗਰੀ ਵਿੱਚ ਅਲੱਗ ਨੇ। ਸੋ ਤੁਸੀਂ ਦੇਖ ਸਕਦੇ ਹੋ, ਪਹਿਲਾਂ ਐਮ ਐਂਡ ਬੀ ਦੀ ਜੋ ਇੱਕ ਸੌ ਸਟਾਰਟ ਹੁੰਦੀ ਹੈ, ਜੋ I think ਇੱਕ ਸੌ ਬਾਈ ਤੋਂ ਹੀ ਹੋਣੀ ਹੈ। ਦੇਖ ਸਕਦੇ ਹੋ, ਐਸ ਸੀ ਆਰ ਓ ਤੋਂ ਬਾਅਦ S C M and B ਜੋ ਪਾਸ ਹੋਏ ਨੇ ਕੈਂਡੀਡੇਟ ਇੱਕ ਸੌ ਅਠਾਰਾਂ ਤੋਂ ਲੈ ਕੇ ਹੋਏ ਨੇ, ਇੱਕ ਸੌ ਵੀਹ ਤੋਂ ਹੋਏ ਨੇ ਇਹ ਪਾਸ, ਜਿਹੜੇ ਪਾਸ ਹੋਣ ਵਾਲੇ ਕੈਂਡੀਡੇਟ ਨੇ। ਦੁਬਾਰਾ ਇੱਕ ਸੌ ਵੀਹ ਤੋਂ ਲੈ ਕੇ ਨੰਬਰ ਆਫ ਕੈਂਡੀਡੇਟ ਇੱਕ ਸੌ ਪਚਵੰਜਾ ਨੇ ਜੋ ਲਾਸਟ ਕੈਂਡੀਡੇਟ, ਕਿਉਂਕਿ ਇਹ ਆਲ ਕੈਂਡੀਡੇਟ ਹੀ ਬੁਲਾਏ ਹੋਏ ਨੇ। ਇੱਕ ਵੱਡੀ ਹੋਣ ਦਾ, ਗਿਣਤੀ ਵੱਡੀ ਹੋਣ ਦਾ ਇਹ ਵੀ ਫੈਕਟ ਆ, ਇਹਨਾਂ ਨੂੰ ਆਲ ਨੂੰ ਬੁਲਾਉਂਦੇ ਹੁੰਦੇ ਆ। ਐਮ ਬੀ ਦੇ ਤੁਸੀਂ ਜਾਣਦੇ ਹੁੰਦੇ ਹੋ, ਕੈਂਡੀਡੇਟ ਥੋੜ੍ਹੇ ਹੁੰਦੇ ਆ, ਸੀਟਾਂ ਜ਼ਿਆਦਾ ਹੁੰਦੀਆਂ ਨੇ। ਸੋ ਇੱਕ ਸੌ ਪਚਵੰਜਾ ਕੈਂਡੀਡੇਟ ਨੇ। ਔਰਥੋ ਦੇ ਵਿੱਚ ਕੈਂ ਜੋ ਗਿਣਤੀ ਦੇਖ ਸਕਦੇ ਹੋ, ਚੌਵੀ ਕੈਂਡੀਡੇਟ ਹੋਏ ਨੇ ਅਤੇ ਹੀਅਰਿੰਗ ਦੇ ਵਿੱਚ ਛੇ ਕੈਂਡੀਡੇਟ ਨੇ ਅਤੇ I D ਦੇ ਵਿੱਚ ਚਾਰ ਕੈਂਡੀਡੇਟ ਨੇ। ਇਸੇ ਤਰ੍ਹਾਂ ਵਿਜ਼ੂਅਲ ਦੇ ਵਿੱਚ ਅੱਠ ਕੈਂਡੀਡੇਟ ਨੇ। ਐਕਸ ਸਰਵਿਸਮੈਨ ਜਨਰਲ ਡਿਪੈਂਡੈਂਟ ਨੇ ਜੋ, ਉਹਨਾਂ ਦੀ ਗਿਣਤੀ ਬਾਰਾਂ ਅਤੇ B C ex serviceman dependent ਨੇ, ਉਹਨਾਂ ਦੀ ਗਿਣਤੀ ਸੱਤ, S C R O ex serviceman dependent ਨੇ ਅੱਠ ਨੇ, ਉਹ ਸੌਰੀ, ਇਹ ਇਹਨਾਂ ਦੀ ਗਿਣਤੀ ਹੈ ਪੰਦਰਾਂ, X C R O ex serviceman dependent. S C M and B dependent ਚਾਰ ਕੈਂਡੀਡੇਟ ਨੇ। ਜਨਰਲ ਸਪੋਰਟਸ ਦੇ ਜੋ ਕੈਂਡੀਡੇਟ ਨੇ ਨੌ ਕੈਂਡੀਡੇਟ ਨੇ, ਆਰ ਓ ਸਪੋਰਟਸ ਦੇ ਛੇ ਕੈਂਡੀਡੇਟ ਨੇ ਅਤੇ ਇੱਕ ਕੈਂਡੀਡੇਟ ਆ ਜੋ ਐਮ ਬੀ ਸਪੋਰਟਸ ਦਾ। So overall total number of candidate ਅੱਜ ਜੋ ਸਕਰੂਟਨੀ 'ਤੇ ਆਏ ਨੇ, ਚਾਰ ਸੌ ਅਠਾਰਾਂ ਕੈਂਡੀਡੇਟ ਨੇ, ਜਿਸ ਵਿੱਚ ਜੋ ਦੇਖ ਸਕਦੇ ਹੋ ਤੁਸੀਂ ਜੋ ਹਾਜ਼ਰ ਹੋਏ ਨੇ। ਅਤੇ ਬਾਕੀ ਨੌ ਕੁ ਦੀ ਜੋ ਜੋ ਡਬਲਿੰਗ ਹੋ ਸਕ ਹੈਗੀ ਹੈ, ਬਾਕੀ ਦੇਖਦੇ ਹਾਂ। ਓਵਰਆਲ ਟੋਟਲ ਜੋ ਕੈਂਡੀਡੇਟ ਨੇ ਚਾਰ ਸੌ ਅਠਾਰਾਂ ਨੇ ਬੁਲਾਏ ਨੇ। ਅਤੇ ਜੋ ਆਪਣੀਆਂ ਮੇਨ ਕੈਟਾਗਰੀਆਂ ਨੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ।
ਬਾਕੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਜੋ general, E W S, B C ਅਤੇ ਆਰ ਓ ਜੋ ਮੇਨ ਇਫੈਕਟਿਵ ਹਾਈ ਮੈਰਿਟ ਵਾਲੀਆਂ ਕੈਟਾਗਰੀਆਂ 'ਚ ਰਹਿੰਦੇ ਨੇ, ਤਾਂ ਇਸ ਦੇ ਵਿੱਚ ਜੋ ਕੈਂਡੀਡੇਟ ਨੇ ਇੱਕ ਸੌ ਚੌਂਹਠ ਕੈਂਡੀਡੇਟ ਸਾਰੀਆਂ ਕੈਟਾਗਰੀਆਂ ਦੇ ਵਿੱਚ ਸ਼ਾਮਲ ਹੋਏ ਨੇ ਅਤੇ ਏਟੀ ਟੂ ਆ ਜੋ ਓਪਨ ਕੈਟਾਗਰੀ, ਜਿਸ ਨੂੰ ਜਰਨਲ ਕਹਿ ਦਿੰਦੇ ਆਪਾਂ, ਉਸ ਵਿੱਚ ਐਂਟਰ ਜੋ ਸਕਰੂਟਨੀ ਕਰਵਾਈ ਅੱਜ। ਠੀਕ ਹੈ, ਕੋਈ ਬਹੁਤਾ ਵੱਡਾ ਫੇਰ ਬਦਲ ਨਹੀਂ ਹੈ, ਕਿਉਂਕਿ ਇਹ ਓਵਰਆਲ ਮੈਰਿਟ ਆ ਜੋ ਫਿਫਟੀ ਸੈਵਨ ਤੱਕ ਦੇਖ ਰਹੇ ਹਾਂ ਆਪਾਂ, ਜੋ ਇੱਕ ਸੌ ਚੌਦਾਂ ਨੰਬਰ ਤੱਕ, ਜੋ ਸਤਵੰਜਾ ਕੁਐਸਚਨ ਤੇ ਇੱਕ ਸੌ ਚੌਦਾਂ ਨੰਬਰ ਤੱਕ। ਜੋ ਪਹਿਲਾਂ ਡਾਟਾ ਨਿਕਲ ਕੇ ਆਉਂਦਾ ਹੁੰਦਾ ਸੀ ਕਿ ਇੱਕ ਸੌ ਵੀਹ ਤੱਕ ਜੋ ਏਟੀ ਟੂ ਕੈਂਡੀਡੇਟ, ਉਹ ਬਿਲਕੁਲ ਸਹੀ ਸੀ। ਉਸੇ ਤਰ੍ਹਾਂ ਹੀ ਉਸੇ ਬਿਹਾਫ 'ਤੇ ਤੁਸੀਂ ਦੇਖ ਸਕਦੇ ਹੋ, ਕੋਈ ਜ਼ਿਆਦਾ ਫਰਕ ਨਹੀਂ ਪਿਆ। ਬਾਕੀ ਇੱਕ ਤੁਹਾਨੂੰ ਡਿਟੇਲ ਦੇ ਵਿੱਚ ਵੀ ਜੋ ਅਲੱਗ ਪੇਜ 'ਤੇ ਦਿਖਾ ਦਿੰਦੇ ਹਾਂ ਕਿ ਇਸ ਕੈਟਾਗਰੀ ਵਿੱਚ ਕਿੰਨੇ ਬੰਦੇ ਨੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਇਕੱਲੀ ਇਕੱਲੀ ਕੈਟਾਗਰੀ ਦਾ। ਸੋ ਨੌ ਦੀ ਡਬਲਿੰਗ ਸੀ ਸਾਥੀਓ ਅਤੇ ਚਾਰ ਸੌ ਅਠਾਰਾਂ ਟੋਟਲ ਬਣਦੇ ਨੇ। ਜੇਕਰ ਡਬਲਿੰਗ ਕੱਢ ਦਿੰਦੇ ਹਾਂ ਤਾਂ ਆਪਾਂ ਚਾਰ ਸੌ ਨੌ ਕੈਂਡੀਡੇਟ ਆ ਜੋ ਟੋਟਲ ਰਹਿ ਜਾਣਗੇ। ਬਾਕੀ ਵਿਦ ਕੈਟਾਗਰੀ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ, ਜਿਹੜੇ ਕੈਂਡੀਡੇਟਾਂ ਨੂੰ ਜੋ ਇਸ ਤਰ੍ਹਾਂ ਦੇਖਣਾ ਹੈ ਵੀ ਕਿਸ ਕੈਟਾਗਰੀ ਵਿੱਚ ਕਿੰਨੇ ਹੋਏ ਨੇ ਆਸਾਨੀ ਨਾਲ। ਓਪਨ ਦੇ ਵਿੱਚ ਬਿਆਸੀ, ਬੀ ਸੀ ਵਿੱਚ ਉਨੱਤੀ, ਈ ਡਬਲਯੂ ਐਸ ਸਤਾਰਾਂ ਅਤੇ ਆਰ ਐਂਡ ਓ ਦੇ ਵਿੱਚ ਛੱਤੀ। ਸੋ ਇਹ ਟੋਟਲ ਕੈਂਡੀਡੇਟ ਲਗਭਗ ਜੋ ਇੱਕ ਸੌ ਚੌਂਹਠ ਨੇ, ਮੇਨ ਕੈਟਾਗਰੀਆਂ ਨੇ ਹਾਈ ਮੈਰਿਟ ਵਾਲੀਆਂ, ਅਤੇ ਇਹ ਤੋਂ ਬਾਅਦ ਜੋ ਓਵਰਆਲ ਬਾਕੀ ਚਾਰ ਸੌ ਨੌ ਮਿਲਾ ਕੇ ਬਣ ਜਾਂਦੇ ਨੇ ਅਤੇ ਇੱਕ ਸੌ ਪਚਵੰਜਾ ਜੋ ਐਮ ਐਂਡ ਬੀ ਦੇ ਵਿੱਚ ਨੇ। ਬਾਕੀ ਜਿਹੜੇ ਜਿਹੜੇ ਕੈਟਾਗਰੀਆਂ ਦੇ ਜੋ ਵੀ ਰਿਜ਼ਰਵ ਕੈਟਾਗਰੀਆਂ ਦੇ ਕੈਂਡੀਡੇਟ ਨੇ, ਰਿਲੇਟਡ ਨੇ, ਆਪਣੀ ਆਪਣੀ ਕੈਟਾਗਰੀ ਦੇ ਜੋ ਸਟੂਡੈਂਟਾਂ ਨੂੰ ਦੇਖ ਸਕਦੇ ਹੋ। ਬਾਕੀ ਜੇ ਇਨਫੋਰਮੇਸ਼ਨ ਵਧੀਆ ਲੱਗੀ, ਜੇ ਚੰਗੀ ਲੱਗੀ, ਤਾਂ ਇਸ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ, ਤੇ ਤਾਂ ਕਿ ਕੁਝ ਕੈਂਡੀਡੇਟ ਨੂੰ ਇਹ ਪਤਾ ਲੱਗ ਸਕੇ ਕਿ ਕੀ ਕਿੰਨਾ ਫਰਕ ਜਾਂ ਮੈਰਿਟ ਕਿੱਥੋਂ ਤੱਕ ਜਾ ਸਕਦੀ, ਅੰਦਾਜ਼ਾ ਲਗਾ ਸਕਣ। ਸੋ ਕਿਉਂਕਿ ਇਹ ਜੋ ਕਈਆਂ ਨੂੰ ਗੁੰਮਰਾਹ ਹੋ ਜਾਂਦੇ ਆ ਸਟੂਡੈਂਟ ਕਿ ਦੁਬਾਰਾ ਐਗਜ਼ਾਮ ਰੀਕੰਡਕਟ ਹੋਇਆ, ਪਤਾ ਨਹੀਂ ਕੀ ਹੋ ਜਾਣਾ। ਸੋ ਕਿਸਮਤ ਦੀ ਗੱਲ ਹੁੰਦੀ ਸਾਥੀਓ, ਮਾੜਾ ਹੋਣ ਦੀ ਬਜਾਏ ਮੈਨੂੰ ਤਾਂ ਜੋ ਚੰਗਾ ਹੁੰਦਾ ਹੀ ਦਿਖਦਾ ਦਿਖ ਰਿਹਾ, ਕਿਉਂਕਿ ਨਾਟ ਜੁਆਇਨਿੰਗ ਡਾਟੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਬਹੁਤ ਲੇਟ ਨਿਕਲਦੇ ਨੇ। ਮੰਨ ਲਓ ਛਿਆਹਠ ਪੈਂਤੀ ਦੀਆਂ ਜੋ ਸੈਕਿੰਡ ਲਿਸਟਾਂ ਆਈਆਂ ਸੀ, ਕਮ ਸੇ ਕਮ ਛਿਆਹਠ ਪੈਂਤੀ ਦਾ ਚਾਰ ਤੋਂ ਪੰਜ ਸੌ ਬੰਦਾ ਹੀ ਹੋਵੇ, ਹੋ ਸਕਦਾ ਜ਼ਿਆਦਾ ਹੋਵੇ, ਮੈਂ ਆਈਡੀਆ ਦੇ ਰਿਹਾ ਇੱਕ ਐਗਜ਼ਾਮਪਲ। ਤਾਂ ਉਹਨਾਂ ਦਾ ਇੱਧਰ ਮੈਰਿਟ ਦੇ ਵਿੱਚ ਨਾਮ ਸੀ, ਸਕਰੂਟਨੀ ਕਰਵਾ ਕੇ ਗਏ ਸੀ, ਉਹਨਾਂ ਨੂੰ ਆਟੋਮੈਟਿਕ ਸਟੇਸ਼ਨ ਅਲਾਟ ਹੋ ਜਾਣਾ ਸੀ, ਪਰ ਉਹਨਾਂ ਨੇ ਜੁਆਇਨ ਨਹੀਂ ਕਰਨਾ ਸੀ ਕਿਉਂਕਿ ਛਿਆਹਠ ਪੈਂਤੀ ਵਿੱਚ ਆਲਰੇਡੀ ਜੁਆਇਨ ਨੇ। ਸਾਡੇ ਡਿਪਾਰਟਮੈਂਟ ਨੇ ਉਹਨਾਂ ਨੂੰ ਮੌਕਾ ਦੇਣਾ ਸੀ ਘੱਟੋ ਘੱਟ ਤਿੰਨ ਤੋਂ ਚਾਰ ਮਹੀਨੇ ਦਾ ਵੀ ਤੁਸੀਂ ਇੱਧਰ ਆ ਕੇ ਜੁਆਇਨ ਕਰ ਲਓ। ਉਹਨਾਂ ਕੋਲ ਬਕਾਇਦਾ ਚਿੱਠੀਆਂ ਜਾਣੀਆਂ ਸੀ, ਲੈਟਰ ਜਾਣੇ ਸੀ, ਫਿਰ ਕਿਤੇ ਉਹ ਜਵਾਬ ਦਿੰਦੇ ਜਾਂ ਦੇਰੀ ਕਰਦੇ, ਫਿਰ ਕਿਤੇ ਨਾਟ ਜੁਆਇਨਿੰਗ ਡਾਟਾ ਜੋ ਸਕੂਲਾਂ ਵਿੱਚੋਂ ਨਿਕਲ ਕੇ ਆਉਂਦਾ ਕਿ ਜਾਂ ਡੀ ਡੀ ਓ ਆਫਿਸ 'ਚੋਂ ਕਿ ਇਸ ਬੱਚੇ ਨੇ ਜੁਆਇਨ ਨਹੀਂ ਕੀਤਾ, ਡੀ ਪੀ ਆਈ ਤੱਕ ਜਾਂਦਾ, ਫਿਰ ਕਿਤੇ ਡਿਪਾਰਟਮੈਂਟ ਕੋਲ ਵਾਪਸ ਆਉਂਦਾ ਉਹ ਡਾਟਾ, ਫਿਰ ਜੋ ਥੱਲੜਲੀ ਆਪਣੀ ਲਿਸਟ ਵਾਲੇ ਬੱਚੇ ਦਾ ਨਾਮ ਚੱਕਿਆ ਜਾਂਦਾ ਹੈ। ਸੋ ਲੰਮਾ ਪ੍ਰੋਸੈਸ ਹੋ ਜਾਂਦਾ, ਤਾਂ ਉਹ ਸਿੱਧੇ ਤੋਂ ਸਿੱਧੇ ਜਿੰਨੇ ਬੱਚੇ ਦੁਬਾਰਾ ਸਕਰੂਟਨੀ ਕਰਵਾਈ ਹੈ ਜਿਨ੍ਹਾਂ ਨੇ, ਉਸ ਤੋਂ ਉਸ ਦੇ ਬਰਾਬਰ ਤਾਂ ਕਮ ਸੇ ਕਮ ਜੋ ਛਿਆਹਠ ਪੈਂਤੀ ਵਾਲੇ ਜਾਂ ਹੋਰ ਕੈਂਡੀਡੇਟ ਐਬਸੈਂਟ ਰਹਿ ਕੇ ਹੀ ਆਊਟ ਹੋ ਗਏ ਨੇ, ਜੋ ਪਹਿਲਾਂ ਹੀ ਹੋ ਸਕ ਉਸ ਤੋਂ ਜ਼ਿਆਦਾ ਹੀ ਹੋਣਗੇ, ਇਹ ਵੀ ਤੁਸੀਂ ਨੋਟ ਕਰ ਲਿਆ ਜੇ। ਅਤੇ ਕਿਉਂਕਿ ਪਾ ਇਹ ਪਾਸਿੰਗ ਨੰਬਰ ਆਫ ਕੈਂਡੀਡੇਟ ਬਹੁਤ ਘੱਟ ਨੇ ਅਤੇ ਉਹ ਸੈਕਿੰਡ ਲਿਸਟਾਂ ਵਿੱਚ ਲੱਗਣ ਵਾਲੇ ਕੈਂਡੀਡੇਟ ਜ਼ਿਆਦਾ ਸੀ। ਕਿਉਂਕਿ ਸਾਡੇ ਆਪਣੇ ਖੁਦ ਦੇ ਹੀ ਤੁਸੀਂ ਆਸ-ਪਾਸ ਦੇਖ ਲਿਆ ਜੇ, ਕੋਈ ਆਪਣੇ ਨੋਨ 'ਚ ਇੱਕ ਦੋ ਕੈਂਡੀਡੇਟ ਅਜਿਹੇ ਜ਼ਰੂਰ ਹੋਣਗੇ ਜਿਸ ਦਾ ਇੱਧਰ ਵੀ ਨੰਬਰ ਸੀ ਅਤੇ ਉੱਧਰ ਜੋ ਛਿਆਹਠ ਪੈਂਤੀ ਦੇ ਲਾਸਟ 'ਤੇ ਖੜ੍ਹਾ ਸੀ। ਕਿਉਂਕਿ ਜੋ ਬੱਚੇ ਲਾਸਟ 'ਤੇ ਸੀ, ਉਹਨਾਂ ਨੇ ਪੂਰੀ ਮਿਹਨਤ ਕਰੀ, ਉਣਾਹਠ ਸੌ ਚੁਰਾਨਵੇਂ ਵਿੱਚ ਚੰਗੇ ਨੰਬਰ ਲਏ, ਕਿਉਂਕਿ ਉੱਧਰ ਉਹਨਾਂ ਨੂੰ ਡਾਊਟ ਸੀ ਕਿ ਪਤਾ ਆਵੇ ਜਾਂ ਨਾ ਆਵੇ। ਉਹਨਾਂ ਦੀ ਕਿਸਮਤ ਸੀ ਜੋ ਲਾਸਟ 'ਤੇ ਉਹਨਾਂ ਦਾ ਨੰਬਰ ਉੱਧਰ ਆ ਗਿਆ। ਬਾਕੀ ਹੋਰ ਵੀ ਜੋ ਕਈ ਫਿਲਟਰ ਹੁੰਦੇ ਨੇ ਸਾਥੀਓ, ਜੋ ਲੱਗਦੇ ਰਹਿੰਦੇ ਨੇ ਭਰਤੀਆਂ ਵਿੱਚ, ਅਜਿਹਾ ਕਦੇ ਨਹੀਂ ਹੋਇਆ। ਅੱਜ ਤੁਸੀਂ ਰੈਂਕ ਚੱਕ ਕੇ ਦੇਖ ਲਓ, ਮੰਨ ਲਓ ਜੇ ਦੋ ਹਜ਼ਾਰ ਪੋਸਟ ਆ ਵੀ ਦੋ ਹਜ਼ਾਰ ਰੈਂਕ ਤੱਕ ਹੀ ਮੈਰਿਟ ਹੋਊ, ਅਜਿਹਾ ਕਦੇ ਨਹੀਂ। ਉਹਨਾਂ ਨੂੰ ਉਹ ਦੋ ਹਜ਼ਾਰ ਬੱਚਾ ਘੱਟੋ ਘੱਟ ਪੱਚੀ ਛੱਬੀ ਸੌ ਰੈਂਕ ਦੇ ਵਿੱਚੋਂ ਮਿਲਦਾ ਹਮੇਸ਼ਾ ਹੀ। ਕੋਈ ਵੀ ਭਰਤੀ ਹੈ, ਜ਼ਿਆਦਾ ਬੱਚਿਆਂ ਵਿੱਚੋਂ ਹੀ ਬੱਚੇ ਮਿਲਦੇ ਨੇ। ਸੋ ਅਰਦਾਸ ਕਰੋ ਜਲਦੀ ਤੋਂ ਜਲਦੀ ਪ੍ਰੋਸੈਸ ਉਣਾਹਠ ਸੌ ਚੁਰਾਨਵੇਂ ਦਾ ਕੰਪਲੀਟ ਹੋਵੇ। ਇਸ ਤੋਂ ਬਾਅਦ ਹੁਣ ਐਬਸੈਂਟ ਵਾਲੇ ਕੈਂਡੀਡੇਟ, ਇਹਨਾਂ ਵਿੱਚੋਂ ਜੇ ਕੋਈ ਰਹਿੰਦਾ ਹੈ ਤਾਂ ਉਹ ਬੁਲਾਏ ਜਾਣਗੇ ਡਿਪਾਰਟਮੈਂਟ ਵੱਲੋਂ ਅਤੇ ਇਹ ਤੋਂ ਬਾਅਦ ਜੋ ਫਾਈਨਲ ਲਿਸਟ, ਸਿਲੈਕਸ਼ਨ ਲਿਸਟ ਆਵੇਗੀ। ਸੋ ਜਲਦੀ ਤੋਂ ਜਲਦੀ ਲਿਸਟ ਆਵੇ ਤਾਂ ਜੋ ਬੱਚੇ ਰੁਜ਼ਗਾਰ 'ਤੇ ਲੱਗਣ ਅਤੇ ਸਕਰੂਟਨੀ ਕਰਾ ਚੁੱਕੇ ਵੱਧ ਤੋਂ ਵੱਧ ਬੱਚਿਆਂ ਨੂੰ ਵੀ ਜੋ ਰੁਜ਼ਗਾਰ ਮਿਲੇ। ਅਤੇ ਬਾਕੀ ਹੁਣ ਤੱਕ ਦੀ ਇਹੀ ਅਪਡੇਟ ਆ। ਜਿਸ ਤਰ੍ਹਾਂ ਉਣਾਹਠ ਸੌ ਚੁਰਾਨਵੇਂ ਭਰਤੀ ਕੋਈ ਅਪਡੇਟ ਆਵੇਗੀ, ਆਪ ਜੀ ਨੂੰ ਇਸੇ ਚੈਨਲ 'ਤੇ ਦੱਸ ਦਿੱਤਾ ਜਾਵੇਗਾ। So thank you so much ਇਸ ਵੀਡੀਓ ਨੂੰ ਵੇਖਣ ਲਈ।